ਕੋਈ ਗੈਰ ਕਾਨੂੰਨੀ ਗੱਲ ਹੋਈ ਹੈ ਸਵੇਰ ਦੀ ਤਾਂ ਦੱਸੋ।
ਪਰ ਮੈਂ ਹੀ ਤਾਂ ਕਹਿ ਰਿਹਾ ਵੀ ਜਦੋਂ ਬੰਦੇ ਬੰਦਾ ਹੀ ਪੰਜ ਸੱਤ ਸੌ ਦੇ ਵਿੱਚ ਉੱਤੇ ਬਹਾ ਦੇਣਾ ਤੇ ਉਹਦਾ ਉਹਦਾ ਡਰ, ਦਹਿਸ਼ਤ, ਇਹ ਇਹ ਮਾਹੌਲ ਬਣਦਾ।
ਨਹੀਂ ਹੁੰਦੀ ਕੋਈ। ਨਹੀਂ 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 ਕੋਈ ਨਹੀਂ ਹੁੰਦੀ।
ਉੱਥੇ ਵੀ ਵੇਖੋ ਬੰਦਾ ਕਿੰਨਾ ਇਕੱਠਾ ਹੋਇਆ।
ਵੀਡੀਓ ਦਈਏ ਜਿੱਥੇ ਗੰਦੀਆਂ ਗਾਲਾਂ ਕੱਢਦੇ?
ਪੰਜ ਨੰਬਰ। ਨਹੀਂ, ਉਹ ਮਾੜੀ ਗੱਲ ਹੈ, ਉਹਨਾਂ ਨੂੰ ਦਿਓ ਕੰਪਲੇਂਟ, ਅੰਦਰ ਪਰਚਾ ਕਰ ਦੇਣ ਜੀ ਜਿਹੜੇ ਗਲਤ ਗਲਤ ਗੱਲ ਕਰ।
ਵੀਡੀਓ ਦਈਏ? ਤੁਸੀਂ ਐਮਪੀ ਸਾਹਿਬ ਜੇ, ਵੀਡੀਓ ਦਈਏ ਜਿਹੜੀਆਂ ਗੰਦੀਆਂ ਗਾਲਾਂ ਕਢਾਉਂਦੇ ਆ?
ਮੰਤਰੀ ਸਾਹਿਬ, ਉਹਦੇ ਤੇ ਉਹਦੇ ਤੇ ਪਰਚਾ ਹੋ ਜੇ।
ਫੇਰ ਜਦੋਂ ਅਸੀਂ ਅਸੀਂ ਢਾਈ ਸਾਲ ਚੁੱਪ ਰਹੇ ਆ, ਅਸੀਂ ਹੁਣ ਗੰਦੀਆਂ ਗਾਲਾਂ ਥੋੜੀਆਂ ਲੈਣੀਆਂ ਉਹਨਾਂ ਕੋਲ।
ਅਸੀਂ ਵੀ ਇਹਨਾਂ ਨੂੰ ਕਿਹਾ ਨਹੀਂ ਨਹੀਂ ਕਰ ਨਹੀਂ ਕਰਨਾ ਚਾਹੀਦਾ।
ਨਹੀਂ ਨਹੀਂ ਨਾ, ਗੰਦੀਆਂ ਗਾਲਾਂ
ਅਸੀਂ ਕਿਹਾ ਉਹਦੇ ਗਲਤ ਹੈ ਜਿਹੜੇ
ਓਏ ਹੱਥ ਪਰਾਂ ਹੋ।
ਸਰ ਆਹੀ ਵੇਖੋ,
ਜਿਹੜਾ ਮੰਤਰੀ ਕੋਈ ਵੀ ਗਲਤ ਗੱਲ ਕਰਦਾ, ਉਹ ਭਾਵੇਂ
ਵਿੱਚ ਨਾ ਹੋ ਯਾਰ।
ਅਸੀਂ ਤਾਂ ਬਜ਼ੁਰਗੋ ਕਹਿੰਦੇ ਆ ਵੀ ਕਿਸੇ ਨੂੰ ਨਾ ਕੱਢੋ।
ਸਾਡਾ ਹੋਵੇ ਭਾਵੇਂ ਕੋਈ ਵੀ ਆ, ਪਰ
ਭੱਟੀ ਸਾਹਿਬ, ਪਰਾਂ ਹੋ ਯਾਰ।
ਅਸੀਂ ਕਹਿੰਦੇ ਪਿਆਰ ਨਾਲ ਰਹੋ ਯਾਰ।
ਆ ਬੰਦੇ ਬੰਦੇ ਜਿਹੜੇ
ਆ ਪ੍ਰਧਾਨ ਨੂੰ ਗੰਦੀਆਂ ਗਾਲਾਂ ਕੱਢਦੇ ਦੱਸੋ, ਭੈਣਾਂ ਦੀਆਂ ਦੱਸੋ।
ਗੰਦੀਆਂ ਗਾਲਾਂ ਭੈਣਾਂ ਦੀਆਂ ਕੱਢਦੇ ਦੱਸੋ।
ਮੈਂ ਮੇਰੇ ਵੀਰ, ਮੈਂ ਕਹਿ ਰਿਹਾ ਵੀ ਜਿੰਨੇ ਵੀ ਜਿੰਨੇ ਵੀ ਕੀਤਾ ਗਲਤ ਕੀਤਾ, ਕਾਨੂੰਨ ਹੈਗਾ ਨਾ ਜੀ, ਕਾਨੂੰਨ ਕਾਰਵਾਈ ਕਰੋ ਯਾਰ।
ਇਹ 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 ਗੱਲਾਂ ਇਹ ਸ਼ੋਭਾ ਦੇ? ਫਿਰ ਤੁਸੀਂ ਆਪਣੇ ਪੇਜ ਤੇ ਪਾਉਂਦੇ ਹੋ, ਫਿਰ ਤੁਸੀਂ ਤੁਸੀਂ ਆਪਣੇ ਪੇਜ ਤੋਂ ਪਾ ਕੇ ਫਿਰ ਡਿਲੀਟ ਕਰਦੇ ਹੋ ਆਪਣੇ ਪੇਜ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਜਾਣ ਦੋ ਯਾਰ, ਤੁਸੀਂ ਆਪ ਬੋਲੋ ਯਾਰ, ਕੋਈ ਗੱਲ
ਆਪਣਾ ਭੱਟੀ ਸਾਹਿਬ, ਆਪਾਂ ਮੁੱਦੇ ਦੀ ਹੁਣ ਹੁਣ ਦੀ ਗੱਲ ਕਰੀਏ।
ਉਹ ਨਹੀਂ, ਕੋਈ ਨਹੀਂ, ਅਮਨ ਮਾਨ ਨਾਲ ਇਲੈਕਸ਼ਨ ਹੋਊ, ਤੁਸੀਂ ਘਬਰਾਓ ਕੋਈ ਨਹੀਂ ਹੁੰਦਾ।
ਬਸ ਗੱਲ ਆਏ
ਕੋਈ ਗੱਲ
ਅਮਨ ਮਾਨ ਨਾਲ, ਘਬਰਾਓ ਤੁਸੀਂ।
ਜਿੱਥੇ ਮੰਤਰੀ ਸਾਹਿਬ, ਜਿੱਥੋਂ ਦੀ ਵੋਟ ਆ, ਉੱਥੋਂ ਦੇ ਵਾਰਡ ਦੇ ਬੰਦੇ ਰਹਿਣਗੇ ਨਾ।
ਉਹ ਵਾਰਡ ਦੇ ਅੰਦਰ ਨਹੀਂ ਨਾ ਵੜਦਾ।
ਹਾਂਜੀ ਹਾਂਜੀ ਹਾਂ।
ਮੈਨੂੰ ਪਤਾ ਲੱਗਾ ਮੈਂ ਇਕੱਲਾ ਆਇਆ, ਮੇਰੇ ਨਾਲ ਪਿੱਛੋਂ ਕੋਈ ਬੰਦਾ ਵੀ ਆਇਆ। ਇੱਕ ਮਿੰਟ, ਮੇਰੀ ਗੱਲ ਸੁਣੋ ਇੱਕ ਮਿੰਟ।
ਨਹੀਂ ਨਹੀਂ ਕੋਈ
ਸਾਡਾ ਸਾਨੂੰ ਆਪਣੇ ਜੇ ਅਸੀਂ ਕਾਨੂੰਨ ਨਹੀਂ ਫੋਲੋ ਕਰਾਂਗੇ, ਕੌਣ ਕਰੂਗਾ?
ਨਹੀਂ ਨਹੀਂ ਕਾਨੂੰਨ ਫਾਲੋ ਕਰਨਾ
ਤੁਸੀਂ ਵੇਖੋ, ਤੁਸੀਂ ਤੁਸੀਂ ਤਾਂ ਬਣਾਉਣ ਵਾਲੇ, ਜੇ ਤੁਸੀਂ ਅਸੀਂ ਨਹੀਂ ਕਰਾਂਗੇ, ਕੌਣ ਕਰੂਗਾ?
ਸਾਡੀ ਜਿਹੜੀ ਉਹ ਮੇਰੀ ਗੱਲ ਸੁਣੋ, ਔਜਲਾ ਸਾਹਿਬ ਸਾਹਿਬ ਵੀ ਆਏ, ਉਹ ਅੰਮ੍ਰਿਤਸਰ ਜਾ ਗੁਰੂਆ ਤੂੰ ਇੱਥੋਂ ਕਰ।
ਅੱਜ ਕੋਈ ਇਹਦੇ ਆ। ਹਾਂਜੀ ਹਾਂਜੀ। ਮੰਤਰੀ ਸਾਹਿਬ, ਜੇ ਮੇਰੀ ਗੱਲ, ਸੱਤ ਸੌ ਵੋਟ ਦੀ ਇੰਨੇ ਸੱਤ ਸੌ ਬੰਦਾ ਨਾਲ ਲਈ ਫਿਰਦੇ ਮੰਤਰੀ ਸਾਹਿਬ।
ਉਹ ਇਹ ਤਾਂ ਖੁਸ਼ੀ ਨਾਲ ਆਏ ਵਿਚਾਰਾ, ਅਸੀਂ ਕਿਹਨੂੰ ਡਰਾਉਂਦੇ ਤੋਂ ਹੁੰਦੇ ਥੋੜੀ ਅਸੀਂ ਤੇ ਨਹੀਂ ਨਹੀਂ ਨਹੀਂ, ਅਸੀਂ ਕਹਿ ਕਹਿ ਕਿਹਾ ਕਿਸੇ ਨੇ ਕੋਈ
ਉਹ ਪਰਚਾ ਆ ਵੇਖੋ, ਗਾੜੀਆਂ ਕੋਠੀਆਂ ਭਰੀਆਂ ਨੇ, ਨਹੀਂ ਚੰਗਾ ਲੱਗਦਾ ਆ ਕੋਠੀ। ਨਹੀਂ ਨਹੀਂ, ਅੱਜ ਵੇਖੋ, ਅੱਜ ਪਤਾ ਕੀ, ਅੱਜ ਪ੍ਰਚਾਰ ਦਾ ਤੇ ਕੰਮ ਹੀ ਨਹੀਂ, ਅੱਜ ਇੱਦਾਂ ਵੋਟਾਂ ਪਾਉਣੀਆਂ ਲੋਕਲ ਬੰਦੇ ਇੰਨੇ ਬੰਦਿਆਂ ਨਾਲ ਡਰਾਉਣਾ।
ਉਹ ਏਦਾਂ ਵੋਟਾਂ ਪਾਉਂਦੇ, ਅਸੀਂ ਤੇ ਕਹਿੰਦੇ ਨਹੀਂ ਕਿਸੇ ਨੂੰ। ਉਹ ਏਦਾਂ ਕਿਤੇ ਕਾਂਗਰਸੀਆਂ ਦੇ ਹੁੰਦੇ ਤਾਂ ਉਹਨੂੰ ਸਿਰ ਦੀਆਂ ਲੱਗ ਲਾ ਹੋ ਜਾਣਾ। ਉਹ ਇਹ ਤਾਂ ਸਾਡੇ ਵਿਚਾਰੇ ਸ਼ਰੀਫ ਬੰਦੇ, ਸਾਧੂ ਬੰਦੇ ਆ।
ਅਸੀਂ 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 ਇਹ ਕੰਮ ਕਰਦੇ ਨਹੀਂ, ਸਾਡਾ ਇਹ ਹੈ ਹੀ ਨਹੀਂ।
ਨਹੀਂ ਨਹੀਂ ਨਹੀਂ, ਦੇਖੋ ਇਹਨਾਂ ਨੂੰ ਸਭ ਨੂੰ ਸਭ ਨੂੰ ਪੱਕੀ ਕੀਤੀ ਆ ਵੀ ਕਿਸੇ ਨੇ ਲੜਨਾ ਨਹੀਂ, ਆਪੋ ਆਪਣੀ ਵੋਟ ਪਾਓ।
ਅਸੀਂ ਤਾਂ ਇਕੱਲੇ ਰਹਿੰਦੇ, ਇਕੱਲੇ ਆਏ ਆ, ਕੋਈ ਬੰਦਾ ਨਹੀਂ ਨਾਲ ਆਇਆ ਮੇਰੇ। ਇਹ ਚੀਜ਼ ਪਰ ਪਤਾ ਕੀ ਆ, ਉਹ ਠੀਕ ਹੈ।
ਠੀਕ ਹੈ, ਪਿਆਰ ਨਾਲ ਆਓ, ਜਿੰਨੇ ਪਾਉਣਾ ਇੱਕ ਦੂਜੇ ਦਾ, ਕੋਈ ਗੱਲ ਨਹੀਂ।
ਨਹੀਂ ਨਹੀਂ, ਆਉਣ ਦਾ ਆਉਣ ਦਾ ਦੇਖੋ, ਪਤਾ ਕੀ ਆ, ਕੋਠੀ ਭਰੀ ਹੈ ਤੁਸੀਂ ਇਹ ਗਲਤ ਹੈ।
ਹਾਂ ਹਾਂ ਹੂੰ ਹੂੰ।
ਜਿਹੜੇ ਬਾਹਰ ਦੇਖੋ, ਇੱਥੋਂ ਤੇ ਲੋਕਲ ਬੰਦੇ ਨੂੰ ਵੋਟ ਪਾਉਂਦੇ ਆ, ਪਰ ਬਾਹਰੋਂ ਬੰਦੇ ਕਿਆ ਲੈ ਕੇ ਕਰਨਾ
ਨਹੀਂ ਨਹੀਂ, ਵੇਖੋ ਉਹ ਗੇਟ ਤੋਂ ਅੰਦਰ ਕੋਈ ਨਹੀਂ ਜਾਊਗਾ।
ਤੇ ਬਟ ਨਹੀਂ, ਦੇਖੋ, ਜਿੱਥੇ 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 ਮੰਤਰੀ ਸਾਹਿਬ, ਜਿੱਥੋਂ ਦੀ ਵੋਟ ਆ, ਉੱਥੋਂ ਦੇ ਵਾਰਡ ਦੇ ਬੰਦੇ ਰਹਿਣਗੇ ਨਾ।
ਉਹ ਵਾਰਡ ਦੇ ਅੰਦਰ ਨਹੀਂ ਨਾ ਵੜਦਾ।
ਹਾਂਜੀ ਹਾਂਜੀ ਹਾਂ।
ਮੈਨੂੰ ਪਤਾ ਲੱਗਾ ਮੈਂ ਇਕੱਲਾ ਆਇਆ, ਮੇਰੇ ਨਾਲ ਪਿੱਛੋਂ ਕੋਈ ਬੰਦਾ ਵੀ ਆਇਆ। ਇੱਕ ਮਿੰਟ, ਮੇਰੀ ਗੱਲ ਸੁਣੋ ਇੱਕ ਮਿੰਟ।
ਨਹੀਂ ਨਹੀਂ ਕੋਈ
ਸਾਡਾ ਸਾਨੂੰ ਆਪਣੇ ਜੇ ਅਸੀਂ ਕਾਨੂੰਨ ਨਹੀਂ ਫੋਲੋ ਕਰਾਂਗੇ, ਕੌਣ ਕਰੂਗਾ?
ਨਹੀਂ ਨਹੀਂ ਕਾਨੂੰਨ ਫਾਲੋ ਕਰਨਾ
ਤੁਸੀਂ ਵੇਖੋ, ਤੁਸੀਂ ਤੁਸੀਂ ਤਾਂ ਬਣਾਉਣ ਵਾਲੇ, ਜੇ ਤੁਸੀਂ ਅਸੀਂ ਨਹੀਂ ਕਰਾਂਗੇ, ਕੌਣ ਕਰੂਗਾ?
ਸਾਡੀ ਜਿਹੜੀ ਉਹ ਮੇਰੀ ਗੱਲ ਸੁਣੋ, ਔਜਲਾ ਸਾਹਿਬ ਤੁਸੀਂ ਐਮਪੀ ਜੇ, ਕੋਈ ਗੈਰ ਕਾਨੂੰਨੀ ਗੱਲ ਹੋਈ ਹੈ ਸਵੇਰ ਦੀ ਤਾਂ ਦੱਸੋ।
ਅੱਜ ਕੋਈ ਇਹਦੇ ਆ। ਹਾਂਜੀ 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 ਹਾਂਜੀ। ਪਰ ਮੈਂ ਹੀ ਤਾਂ ਕਹਿ ਰਿਹਾ ਵੀ ਜਦੋਂ ਬੰਦੇ ਬੰਦਾ ਹੀ ਪੰਜ ਸੱਤ ਸੌ ਦੇ ਵਿੱਚ ਉੱਤੇ ਬਹਾ ਦੇਣਾ ਤੇ ਉਹਦਾ ਉਹਦਾ ਡਰ, ਦਹਿਸ਼ਤ, ਇਹ ਇਹ ਮਾਹੌਲ ਬਣਦਾ।
ਨਹੀਂ ਹੁੰਦੀ ਕੋਈ। ਨਹੀਂ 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 ਕੋਈ ਨਹੀਂ ਹੁੰਦੀ।
ਉੱਥੇ ਵੀ ਵੇਖੋ ਬੰਦਾ ਕਿੰਨਾ ਇਕੱਠਾ ਹੋਇਆ।
ਵੀਡੀਓ ਦਈਏ ਜਿੱਥੇ ਗੰਦੀਆਂ ਗਾਲਾਂ ਕੱਢਦੇ?
ਪੰਜ ਨੰਬਰ। ਨਹੀਂ, ਉਹ ਮਾੜੀ ਗੱਲ ਹੈ, ਉਹਨਾਂ ਨੂੰ ਦਿਓ ਕੰਪਲੇਂਟ, ਅੰਦਰ ਪਰਚਾ ਕਰ ਦੇਣ ਜੀ ਜਿਹੜੇ ਗਲਤ ਗਲਤ ਗੱਲ ਕਰ।
ਵੀਡੀਓ ਦਈਏ? ਤੁਸੀਂ ਐਮਪੀ ਸਾਹਿਬ ਜੇ, ਵੀਡੀਓ ਦਈਏ ਜਿਹੜੀਆਂ ਗੰਦੀਆਂ ਗਾਲਾਂ ਕਢਾਉਂਦੇ ਆ?
ਮੰਤਰੀ ਸਾਹਿਬ, ਉਹਦੇ ਤੇ ਉਹਦੇ ਤੇ ਪਰਚਾ ਹੋ ਜੇ।
ਫੇਰ ਜਦੋਂ ਅਸੀਂ ਅਸੀਂ ਢਾਈ ਸਾਲ ਚੁੱਪ ਰਹੇ ਆ, ਅਸੀਂ ਹੁਣ ਗੰਦੀਆਂ ਗਾਲਾਂ ਥੋੜੀਆਂ ਲੈਣੀਆਂ ਉਹਨਾਂ ਕੋਲ।
ਅਸੀਂ ਵੀ ਇਹਨਾਂ ਨੂੰ ਕਿਹਾ ਨਹੀਂ ਨਹੀਂ ਕਰ ਨਹੀਂ ਕਰਨਾ ਚਾਹੀਦਾ।
ਨਹੀਂ ਨਹੀਂ ਨਾ, ਗੰਦੀਆਂ ਗਾਲਾਂ
ਅਸੀਂ ਕਿਹਾ ਉਹਦੇ ਗਲਤ ਹੈ ਜਿਹੜੇ
ਓਏ ਹੱਥ ਪਰਾਂ ਹੋ।
ਸਰ ਆਹੀ ਵੇਖੋ,
ਜਿਹੜਾ ਮੰਤਰੀ ਕੋਈ ਵੀ ਗਲਤ ਗੱਲ ਕਰਦਾ, ਉਹ
ਵਿੱਚ ਨਾ ਹੋ ਯਾਰ।
ਅਸੀਂ ਤਾਂ ਬਜ਼ੁਰਗੋ ਕਹਿੰਦੇ ਆ ਵੀ ਕਿਸੇ ਨੂੰ
ਭਾਵੇਂ ਸਾਡਾ ਹੋਵੇ ਭਾਵੇਂ ਕੋਈ ਵੀ ਆ,
ਭੱਟੀ ਸਾਹਿਬ, ਪਰਾਂ ਹੋ ਯਾਰ।
ਨਾ ਕੱਢੋ। ਅਸੀਂ ਕਹਿੰਦੇ ਪਿਆਰ ਨਾਲ ਰਹੋ ਯਾਰ।
ਪਰ ਆ ਬੰਦੇ ਬੰਦੇ ਜਿਹੜੇ
ਆ ਪ੍ਰਧਾਨ ਨੂੰ ਗੰਦੀਆਂ ਗਾਲਾਂ ਕੱਢਦੇ ਦੱਸੋ,
ਗੰਦੀਆਂ ਗਾਲਾਂ ਭੈਣਾਂ ਦੀਆਂ
ਗਲਤ
ਭੈਣਾਂ ਦੀਆਂ
ਕੱਢਦੇ
ਗੱਲ,
ਦੱਸੋ।
ਦੱਸੋ।
ਮੈਂ ਮੇਰੇ ਵੀਰ, ਮੈਂ ਕਹਿ ਰਿਹਾ ਵੀ ਜਿੰਨੇ ਵੀ ਜਿੰਨੇ ਵੀ ਕੀਤਾ ਗਲਤ ਕੀਤਾ, ਕਾਨੂੰਨ ਹੈਗਾ ਨਾ ਜੀ, ਕਾਨੂੰਨ ਕਾਰਵਾਈ ਕਰੋ ਯਾਰ।
ਇਹ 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 ਗੱਲਾਂ ਇਹ ਸ਼ੋਭਾ ਦੇ? ਫਿਰ ਤੁਸੀਂ ਆਪਣੇ ਪੇਜ ਤੇ ਪਾਉਂਦੇ ਹੋ, ਫਿਰ ਤੁਸੀਂ ਤੁਸੀਂ ਆਪਣੇ ਪੇਜ ਤੋਂ ਪਾ ਕੇ ਫਿਰ ਡਿਲੀਟ ਕਰਦੇ ਹੋ ਆਪਣੇ ਪੇਜ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਜਾਣ ਦੋ ਯਾਰ, ਤੁਸੀਂ ਆਪ ਬੋਲੋ ਯਾਰ, ਕੋਈ ਗੱਲ
ਆਪਣਾ ਭੱਟੀ ਸਾਹਿਬ, ਆਪਾਂ ਮੁੱਦੇ ਦੀ ਹੁਣ ਹੁਣ ਦੀ ਗੱਲ ਕਰੀਏ।
ਉਹ ਨਹੀਂ, ਕੋਈ ਨਹੀਂ, ਅਮਨ ਮਾਨ ਨਾਲ ਇਲੈਕਸ਼ਨ ਹੋਊ, ਤੁਸੀਂ ਘਬਰਾਓ ਕੋਈ ਨਹੀਂ ਹੁੰਦਾ।
ਬਸ ਗੱਲ ਆਏ।
ਕੋਈ ਗੱਲ
ਅਮਨ ਮਾਨ ਨਾਲ, ਘਬਰਾਓ ਤੁਸੀਂ, ਘਬਰਾਓ ਕੋਈ।
ਚਲੋ।